ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵੀਵਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜੋ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਚਾਰ ਵਜੇ ਤੇ ਸੰਡੇ ਨੂੰ ਵੀਡੀਓ ਆਉਂਦੀ ਹੈ ਸਵੇਰੇ ਗਿਆਰਾਂ ਵਜੇ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆ lowest price ਤੇ, ਬਿਲਕੁਲ lowest price ਤੇ, ਪਰ ਪਸ਼ਮੀਨਾ ਨਹੀਂ ਹੈਗਾ, ਪਾਰਟੀ ਵੀਅਰ ਸੂਟ ਨੇ। ਪਹਿਲਾ ਸੂਟ ਦੇਖੋ, ਇਹ ਵੀ ਅੱਜ ਤੁਹਾਨੂੰ ਮੈਂ ਥੋੜੇ ਜਿਹੇ ਡਿਸਕਾਊਂਟ ਤੇ ਦੇ ਰਹੀ ਹਾਂ, ਕਿਉਂਕਿ ਜ਼ਿਆਦਾ ਡਿਸਕਾਊਂਟ ਇਹਦੇ ਤੇ ਆਪਾਂ ਤੁਹਾਨੂੰ ਦੇ ਨਹੀਂ ਸਕਦੇ, ਕਿਉਂਕਿ ਸੂਟ ਬਹੁਤ ਜ਼ਿਆਦਾ ਸੋਹਣਾ ਹੈ। ਲਓ ਜੀ, ਇਹ ਹੈਗੀ ਇਹਦੀ ਸਲਵਾਰ ਔਰ ਇਹ ਨੈਚੁਰਲ ਕਰੇਪ ਦਾ ਸੂਟ ਹੈ। ਇਹ ਸਲਵਾਰ ਹੈਗੀ ਹੈ ਨੈਚੁਰਲ ਕਰੇਪ ਦੀ, ਉਹਦੇ ਉੱਪਰ ਨਾ ਇਹ ਵਰਕ ਹੋਇਆ ਹੋਇਆ ਔਰ ਵਰਕ ਬਹੁਤ ਜ਼ਿਆਦਾ ਪਿਆਰਾ ਹੋਇਆ ਹੋਇਆ। ਦੇਖੋ ਤੁਸੀਂ, ਜਰੀ work plus thread thread work ਹੋਇਆ ਹੋਇਆ, ਬਹੁਤ ਖੂਬਸੂਰਤ ਵਰਕ ਹੋਇਆ ਇਹਦੇ ਤੇ। ਤੇ ਨੈਕਸਟ ਹੈ ਜੀ ਇਹਦੇ ਨਾਲ ਇਹ ਵਾਲਾ ਸਾਟਨ ਔਰਗੈਂਜ਼ਾ ਦੇ ਵਿੱਚ ਤੁਹਾਨੂੰ ਸ਼ਰਟ ਮਿਲੂਗੀ। ਆ ਲਓ, ਬਹੁਤ ਖੂਬਸੂਰਤ ਸੂਟ ਹੈ। ਟਾਈ ਐਂਡ ਡਾਈ ਦੇ ਵਿੱਚ ਸ਼ਰਟ ਹੈਗੀ ਹੈ, ਬਹੁਤ ਪਿਆਰੀ ਜੀ, ਤੇ ਨਾਲ ਹੈਗੀ ਹੈ ਜੀ ਇਹਦੇ ਵਰਕ ਵਾਲੀ ਸਲਵਾਰ। ਇਹ ਵਿਦਆਊਟ ਦੁਪੱਟਾ, ਕਿਉਂਕਿ ਸਟੱਫ ਦਾ ਫਰਕ ਹੁੰਦਾ। ਇਹਦਾ ਸਟੱਫ ਬਹੁਤ ਹੀ ਜ਼ਿਆਦਾ ਖੂਬਸੂਰਤ ਹੈਗਾ। ਅੱਜ ਇਹ ਤੁਹਾਨੂੰ ਲੈਸ ਤੇ ਦੇ ਰਹੀ ਹਾਂ ਮੈਂ ਛੱਬੀ ਸੌ ਦਾ, ਸ਼ਿਪਿੰਗ ਫ੍ਰੀ ਹੋਊਗੀ। ਦੁਪੱਟਾ ਚਾਹੋ ਤਾਂ ਅਸੀਂ ਤੁਹਾਨੂੰ ਡਾਈ ਕਰਾ ਦਾਂਗੇ। ਲਓ ਜੀ, ਅਗਲਾ ਸੂਟ ਦੇਖੋ, ਕਰੇਪ ਦੇ ਉੱਪਰ ਸੂਟ ਬਣਿਆ ਤੇ ਸਟੋਨ ਵਰਕ ਹੋਇਆ ਹੋਇਆ ਸਾਰੇ ਤੇ, ਦੁਪੱਟੇ ਨਾਲ ਸੂਟ ਆਊਗਾ। ਆਹ ਲਓ, ਸਾਰਾ ਸ਼ਰਟ ਹੈ ਜਿਹੜਾ ਪੂਰਾ ਐਨ ਭਰਿਆ ਹੋਇਆ। ਆਹ ਲਓ ਜੀ, ਨੇੜੇ ਤੋਂ ਦਿਖਾਤਾ। ਲਓ ਜੀ, ਬਹੁਤ ਐ ਲਾ ਲਓ ਵੀ ਲਸ਼ ਲਸ਼ ਕਰਦਾ ਸੂਟ ਹੈ, ਬਹੁਤ ਖੂਬਸੂਰਤ ਸੂਟ ਹੈ। ਔਰ ਘੇਰੇ ਤੇ ਤੁਹਾਨੂੰ ਇਹ ਵਾਲਾ ਫੇਰ ਸਟੋਨ ਵਰਕ ਮਿਲੂਗਾ, ਬਹੁਤ ਪਿਆਰਾ ਸਟੋਨ ਵਰਕ ਹੈ ਜੀ ਇਹ, ਜਰੀ ਵਰਕ ਪਲੱਸ ਸਟੋਨ ਵਰਕ। ਇਹ ਸਾਰਾ ਹੈਂਡ ਵਰਕ ਹੈ। ਡਾਰਕ ਰਸਟ ਕਲਰ ਦੇ ਵਿੱਚ ਹੈ। ਬੈਕ ਸਾਈਡ ਇਹਦੀ ਪਲੇਨ ਰਹੂਗੀ ਤੇ ਇਹ ਵਾਲੀ ਬਾਜੂ ਰਹੂਗੀ, ਬਾਜੂ ਪਲੇਨ ਹੋਊਗੀ, ਸਾਈਡ ਤੋਂ ਬਾਜੂ ਦਾ ਸਟੱਫ ਮਿਲੂਗਾ, ਠੀਕ ਹੈ ਜੀ। ਤੇ ਇਹ ਹੈਗੀ ਜੀ ਨਾਲ ਸਿਲਕ ਦੀ ਸਲਵਾਰ ਰਸਟ ਕਲਰ ਦੇ ਵਿੱਚ, ਦੁਪੱਟਾ ਮਿਲੂਗਾ ਸ਼ਿਫੋਨ ਦਾ। ਆ ਲਓ, ਠੀਕ ਹੈ, ਗੋਟਾ ਲੱਗਿਆ ਹੈਗਾ ਫੋਰ ਸਾਈਡ ਤੇ ਸਵਾ ਦੋ ਮੀਟਰ ਦੁਪੱਟਾ ਹੋਊਗਾ, ਠੀਕ ਹੈ ਜੀ। ਇਹ ਸੂਟ ਅੱਜ ਤੁਹਾਨੂੰ ਬਹੁਤ ਵੱਡੇ ਡਿਸਕਾਊਂਟ ਤੇ ਅਠਾਰਾਂ ਸੌ ਪੰਜਾਹ ਦੇ ਵਿੱਚ ਮਿਲ ਜਾਣਾ, ਸ਼ਿਪਿੰਗ ਫ੍ਰੀ ਹੋਊਗੀ। ਦੋ ਪੀਸ ਹੈ ਆਪਣੇ ਕੋਲ। ਲਓ ਜੀ, ਇਹ ਸੂਟ ਵੀ ਅੱਜ ਤੁਹਾਨੂੰ ਮੈਂ ਬਹੁਤ ਘੱਟ ਰੇਟ ਦੇ ਵਿੱਚ ਦੇ ਰਹੀ ਹਾਂ, ਅਠਾਰਾਂ ਸੌ ਪੰਜਾਹ ਦੇ ਵਿੱਚ ਹੀ ਇਹ ਸੂਟ ਦੇ ਦੇਣਾ, ਬਸ ਬਿਲਕੁਲ ਐਂਡ price ਹੈ ਇਹਦੀ। ਲਓ, ਇਹ ਹੈਗਾ ਸ਼ਿਮਰ ਦਾ, ਸ਼ਿਮਰ ਵਿਸਕੋਸ ਠੀਕ ਹੈ ਜੀ, ਬਹੁਤ ਪਿਆਰੀ ਸ਼ਿਮਰ ਹੈਗੀ ਹੈ। ਸਾਈਡ ਤੋਂ ਆ ਐਸ ਕੇ ਦੀ ਸ਼ਿਮਰ ਹੈ ਤੇ ਬਕਾਇਦਾ ਤੁਹਾਨੂੰ ਇੱਧਰ ਸਟੈਂਪ ਵੀ ਲੱਗੀ ਦਿਖ ਰਹੀ ਹੈ। ਤੇ ਨਾਲ ਹੈਗਾ ਜੀ ਇਹਦੇ ਵੱਡਾ ਸਾਰਾ ਢਾਈ ਮੀਟਰ ਦਾ ਮਸਲੀਨ ਦਾ ਦੁਪੱਟਾ ਮਿਲੂਗਾ। ਪੱਲੇ ਆ ਜਿਹੜੇ ਪੂਰੇ ਪ੍ਰਿੰਟਡ ਰਹਿਣਗੇ ਜੀ ਇਹਦੇ। ਤੇ ਆਹ ਦੇਖ ਲਓ, ਇਹਦਾ ਇਹ ਸੈਂਟਰ ਹੋਊਗਾ ਤੇ ਫਿਰ ਹੈਗਾ ਜੀ ਇਹ ਬਾਰਡਰ। ਫੋਰ ਸਾਈਡ ਇਹ ਵਾਲੀ ਵੇਲ ਮਿਲੂਗੀ। ਮਸਲੀਨ ਦੇ ਵਿੱਚ ਦੁਪੱਟਾ, ਸਿਰ ਤੇ ਟਿਕਣ ਵਾਲਾ ਦੁਪੱਟਾ ਔਰ ਵਿਸਕੋਸ ਸ਼ਿਮਰ ਦੇ ਵਿੱਚ ਐਸਕੇ ਦੀ ਸ਼ਿਮਰ ਹੈਗੀ ਹੈ। ਉਹ ਹੈਗਾ ਜੀ ਤੁਹਾਡਾ ਸ਼ਰਟ ਬਹੁਤ ਖੂਬਸੂਰਤ ਤੇ ਸਿਲਕ ਦੀ ਸਲਵਾਰ ਹੋਊਗੀ। ਤੇ ਇੱਕ ਸੂਟ ਇਹਦੇ ਚ ਹੋਰ ਆ, ਦੋ ਸੂਟ ਮਿਲ ਜਾਣਗੇ ਜੀ ਇਹ ਚ ਤੁਹਾਨੂੰ। ਘੇਰੇ ਤੇ ਕਟ ਵਰਕ ਹੋਇਆ ਹੋਇਆ, ਉਹ ਮੈਂ ਦਿਖਾਉਣਾ ਭੁੱਲ ਗਈ ਤੁਹਾਨੂੰ। ਘੇਰੇ ਤੇ ਔਰ ਬਾਜੂ ਤੇ ਤੁਹਾਨੂੰ ਬਕਾਇਦਾ ਕਟ ਵਰਕ ਮਿਲੂਗਾ ਇਹਦੇ ਤੇ ਔਰ ਬਹੁਤ ਲੋ price ਦੇ ਵਿੱਚ ਸੂਟ ਦੇਣਾ ਤੁਹਾਨੂੰ ਇਹ। ਆ ਲਓ, ਅਗਲਾ ਦੇਖੋ, ਬਲੈਕ ਕਲਰ ਦੇ ਵਿੱਚ। ਇਹ ਵੀ ਕਰੇਪ ਦਾ ਸੂਟ ਹੈ। ਸਾਰੇ ਫਰੰਟ ਦੇ ਉੱਪਰ ਇਹਦੇ ਪ੍ਰਿੰਟ ਹੈ। ਪ੍ਰਿੰਟ ਦੇ ਨਾਲ ਨਾਲ ਇਹਦੇ ਕਾਫੀ ਜ਼ਿਆਦਾ ਨਾ ਇਹ ਸਰਵੋਸਕੀ ਮੋਟੀ ਮੋਟੀ ਲੱਗੀ ਹੋਈ ਹੈ, ਵਿੱਚ ਵਿੱਚ ਮਿਰਰ ਵਰਕ ਵੀ ਹੋਇਆ ਹੋਇਆ। ਬਹੁਤ ਪਿਆਰਾ ਲੱਗਦਾ ਸੂਟ ਇਹ। ਤੇ ਬੈਕ ਸਾਈਡ ਇਹਦੀ ਪਲੇਨ ਰਹੂਗੀ ਇਹ ਵਾਲੀ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ ਦਾ ਸਟੱਫ ਪਲੇਨ, ਠੀਕ ਹੈ। ਔਰ ਸਾਰਾ ਫਰੰਟ ਹੈ ਜਿਹੜਾ, ਉਹਦੇ ਤੇ ਤੁਹਾਨੂੰ ਕਾਫੀ ਵਰਕ ਮਿਲੂਗਾ। ਬਹੁਤ ਸੋਹਣਾ ਲੱਗਦਾ ਸੂਟ। ਤੇ ਇਹ ਹੈਗੀ ਹੈ ਇਹਦੀ ਸਲਵਾਰ, ਆ ਲਓ, ਠੀਕ ਹੈ। ਤੇ ਚਨੋਨ ਦਾ ਦੁਪੱਟਾ ਹੋਊਗਾ, ਆ ਲਓ ਜੀ, ਬਹੁਤ ਖੂਬਸੂਰਤ ਦੁਪੱਟਾ ਚਨੋਨ ਦੇ ਵਿੱਚ ਤੇ ਸਾਰੇ ਦੇ ਉੱਪਰ ਤੁਹਾਨੂੰ ਇਹ ਵਾਲੀ ਸਟੋਨ ਵਰਕ ਮਿਲੂਗਾ। ਤੇ ਫੋਰ ਸਾਈਡ ਇਹਦੇ ਇਸ ਤਰ੍ਹਾਂ ਦਾ ਬਹੁਤ ਹੀ ਪਿਆਰਾ ਜਿਹਾ ਗੋਟਾ ਲੱਗਿਆ। ਬਹੁਤ ਖੂਬਸੂਰਤ ਸੂਟ ਹੈਗਾ ਇਹ। ਤੇ ਅੱਜ ਤਾਂ ਜੀ ਇਹ ਬਿਲਕੁਲ ਹੀ ਬਸ ਐਂ ਲਾ ਲਓ ਵੀ ਅਸੀਂ ਕਲੀਅਰ ਕਰ ਰਹੇ ਹਾਂ। ਅਠਾਰਾਂ ਸੌ ਸੱਤਰ ਦਾ ਸੂਟ ਸੀਗਾ ਜਿਹੜਾ ਅੱਜ ਅਸੀਂ ਤੁਹਾਨੂੰ ਸਾਢੇ ਪੰਦਰਾਂ ਸੌ ਚ ਹੀ ਦੇ ਦੇਣਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਨੈਕਸਟ ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਹੈ, ਪਰ ਸੂਟ ਸਾਡੇ ਕੋਲੇ ਸਿੰਗਲ ਹੈ, ਇੱਕ ਇਕੱਲੇ ਇਕੱਲੇ ਪੀਸ ਰਹੇ ਹੋਏ ਨੇ ਤੇ ਅੱਜ ਅਸੀਂ ਕਲੀਅਰ ਕਰਨ ਦੇ ਚੱਕਰ 'ਚ ਹੈ। ਲਓ ਜੀ, ਕਲਰ ਬਹੁਤ ਸੋਹਣਾ ਹੈ, ਥੋੜਾ ਜਿਹਾ ਇੰਗਲਿਸ਼ ਜਿਹਾ ਕਲਰ ਹੈਗਾ ਇਹ। ਸਹੀ ਹੈ ਨਾ ਕਲਰ? ਹਾਂ, ਕਲਰ ਤੁਸੀਂ ਸਹੀ ਦੇਖ ਰਹੇ ਹੋ। ਸਾਰੇ ਦੇ ਵਿੱਚ ਬਨਾਰਸੀ ਵਰਕ ਹੈ ਜੀ, ਬਹੁਤ ਪਿਆਰਾ ਜਿਹਾ, ਠੀਕ ਹੈ। ਔਰ ਇਹ ਬਾਰਡਰ ਦੇਖੋ ਤੁਸੀਂ ਇਹਦਾ ਘੇਰੇ ਤੇ, ਬਹੁਤ ਪਿਆਰਾ ਬਾਰਡਰ ਹੈ। ਤੇ ਬੈਕ ਸਾਈਡ ਹੈ ਜਿਹੜੀ ਉਹ ਰਹੂਗੀ ਜੀ ਇਹਦੀ ਪਲੇਨ ਤੇ ਸਾਈਡ ਸਿਲਕ ਦਾ ਸੂਟ ਹੈ ਤੇ ਸਾਈਡ ਤੋਂ ਤੁਹਾਨੂੰ ਬਾਜੂ ਮਿਲੂਗੀ। ਇਹ ਵਾਲੀ ਬਾਜੂ ਹੈ ਜਿਹੜੀ ਤੁਹਾਨੂੰ ਸਾਈਡ ਤੋਂ ਮਿਲੂਗੀ ਆ, ਠੀਕ ਹੈ, ਪਲੇਨ। ਇਹ ਹੈਗੀ ਆ ਇਹਦੀ ਸਲਵਾਰ। ਸਲਵਾਰ ਦੇ ਵਿੱਚ ਨਾ ਥੋੜਾ ਮਸਲੀਨ ਦਾ ਟੱਚ ਹੈਗਾ ਜੀ, ਇਸੇ ਤਰ੍ਹਾਂ ਹੀ ਬਲੈਕ ਵੀ ਸੀਗੀ। ਤੇ ਆਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟਾ ਮਿਲੂਗਾ ਸਵਾ ਦੋ ਮੀਟਰ, ਠੀਕ ਹੈ, ਪਰ ਬਹੁਤ ਜ਼ਿਆਦਾ ਵੱਡਾ ਦੁਪੱਟਾ ਨਹੀਂ ਮਿਲੂਗਾ ਤੁਹਾਨੂੰ ਇਹਦਾ ਕਿ ਬਹੁਤ ਵੱਡਾ ਦੁਪੱਟਾ ਹੋਵੇ, ਸਵਾ ਦੋ ਹੋਊਗਾ। ਚੌੜਾਈ ਬਹੁਤ ਜ਼ਿਆਦਾ ਨਹੀਂ ਹੈਗੀ, ਗਰਲਿਸ਼ ਲੁੱਕ ਦਾ ਸੂਟ ਹੈ। ਇਹ ਵਾਲੀ ਪੱਟੀ ਲੱਗੀ ਹੋਈ ਹੈ, ਠੀਕ ਹੈ।
ਲਓ ਜੀ, ਆਹ ਦੇਖੋ। ਲਓ, ਅੱਜ ਤਾਂ ਬਸ ਆਏਂ ਆ ਵੀ ਲੁੱਟਣ ਵਾਲਾ ਕੰਮ ਹੀ ਹੈ। ਸਾਰੇ ਤੇ ਹੈਂਡ ਵਰਕ ਹੈ, ਜਿੰਨਾ ਵੀ ਮਿਲ ਰਿਹਾ ਸਾਰਾ ਹੈਂਡ ਵਰਕ ਹੈ। ਲਓ, ਪਿੰਕ ਕਲਰ ਦਾ ਸੂਟ ਹੈ, ਸਾਰੇ ਤੇ ਹੈਂਡ ਵਰਕ। ਠੀਕ ਹੈ ਜੀ, ਪੂਰਾ ਜਾਲ ਬਣਿਆ ਹੋਇਆ ਤੇ ਘੇਰਾ ਦੇਖ ਲਓ, ਬਹੁਤ ਪਿਆਰਾ ਘੇਰਾ। ਲਓ ਲਓ, ਤੇ ਬੈਕ ਸਾਈਡ ਹੈਗੀ ਹੈ ਜੀ ਇਹਦੀ ਪਿੰਕ, ਇਹ ਵਾਲੀ, ਠੀਕ ਹੈ। ਪਿੰਕ, ਸੋਹਣਾ ਜਿਹਾ ਪਿੰਕ ਕਲਰ ਹੈਗਾ ਤੇ ਪਲੇਨ ਬਾਜੂ ਰਹੂਗੀ ਤੇ ਦੁਪੱਟਾ ਸਲਵਾਰ ਹੈਗੀ ਹੈ ਜੀ ਇਹ ਵਾਲੀ, ਠੀਕ ਹੈ। ਤੇ ਨਾਲ ਹੈਗਾ ਦੁਪੱਟਾ, ਹਾਫ ਪਿਓਰ ਸ਼ਿਫੋਨ ਦਾ ਦੁਪੱਟਾ, ਫੋਰ ਸਾਈਡ ਗੋਟਾ ਔਰ ਵਿੱਚ ਮਿਰਰ ਵਰਕ। ਆ ਲਓ, ਇਹਦੀ ਚੌੜਾਈ ਪੂਰੀ ਹੈ ਦੁਪੱਟੇ ਦੀ, ਵਿੱਚ ਵਿੱਚ ਮਿਰਰ ਵਰਕ ਹੈ ਇਹਦੇ। ਠੀਕ ਹੈ ਜੀ। ਲਓ ਜੀ, ਬਹੁਤ ਸੋਹਣਾ ਸੂਟ ਹੈ ਤੇ ਇਹ ਸੂਟ ਅੱਜ ਤੁਹਾਨੂੰ ਮਿਲ ਜਾਣਾ ਤੇਰਾਂ ਸੌ ਪਚਾਨਵੇਂ ਦੇ ਵਿੱਚ, ਸ਼ਿਪਿੰਗ ਫ੍ਰੀ। ਅੱਗੇ ਆਪਾਂ ਤੁਹਾਨੂੰ ਇਹਦੇ ਵਿੱਚ ਕਲਰ ਦਿਖਾ ਦਿੰਦੇ ਆ। ਜਿਹੜਾ ਤੁਸੀਂ ਪਿੰਕ ਸੂਟ ਦੇਖਿਆ ਸੀ, ਉਹਦੇ ਵਿੱਚ ਅੱਗੇ ਮੈਂ ਤੁਹਾਨੂੰ ਹੋਰ ਕਲਰ ਦਿਖਾ ਦਿੰਨੀ ਆ। ਤੇ ਇਹ ਵਾਲਾ ਕਲਰ ਮਿਲ ਜੂਗਾ ਉਹਦੇ ਵਿੱਚ ਇੱਕ ਤੁਹਾਨੂੰ, ਠੀਕ ਹੈ। ਤੇ ਇਹ ਵਾਲੀ ਬੈਕ ਸਾਈਡ ਹੋਊਗੀ, ਪਲੇਨ ਬਾਜੂ ਹੋਊਗੀ, ਠੀਕ ਹੈ ਜੀ। ਤੇ ਇਹ ਵਾਲਾ ਹੋਊਗਾ ਜੀ ਇਹਦਾ, ਮੈਨੂੰ ਟਾਫਟਾ ਦੀ ਲੱਗਦੀ ਹੈ ਜੀ ਸਲਵਾਰ, ਹਾਂ ਟਾਫਟਾ ਦੀ ਸਲਵਾਰ ਹੈ। ਤੇ ਇਹ ਹੈਗਾ ਇਹਦੇ ਨਾਲ ਦੁਪੱਟਾ, ਠੀਕ ਹੈ। ਸੂਟ ਦੀ ਪ੍ਰਾਈਸ ਸੇਮ ਰਹੂਗੀ ਤੇਰਾਂ ਸੌ ਪਚਾਨਵੇਂ, ਸਾਰਾ ਹੈਂਡ ਵਰਕ ਹੈ। ਬਹੁਤ ਸੋਹਣੇ ਸੂਟ ਨੇ ਜੀ, ਇੰਨੇ ਚ ਮਿਲ ਹੀ ਨਹੀਂ ਸਕਦੇ। ਬਸ ਆਏਂ ਆ ਵੀ ਅਸੀਂ ਤਾਂ ਹੁਣ ਕਲੀਅਰ ਕਰਨ ਦੇ ਮੂਡ 'ਚ ਹੈਗੇ ਆ। ਤੇ ਇਹ ਹੈਗਾ ਪੈਰਟ ਜਿਹਾ ਕਲਰ ਹੈਗਾ, ਅਫਲਾਤੂਨ ਜਿਹਾ ਕਹਿ ਦਿੰਦੇ ਆ। ਇਹ ਵਾਲਾ ਇਹਦੇ ਨਾਲ ਦੁਪੱਟਾ ਰਹੂਗਾ ਤੇ ਇਹਦੇ 'ਚ ਥੋੜਾ ਜਿਹਾ ਡਿਫੈਕਟ ਹੈਗਾ, ਜੇ ਤੁਸੀਂ ਸਹੀ ਲੱਗਿਆ ਤੁਸੀਂ ਲੈ ਸਕਦੇ ਹੋ, ਆਪਾਂ ਲੈਸ ਕਰਕੇ ਦੇਵਾਂਗੇ, ਨਹੀਂ ਸਹੀ ਲੱਗੂਗਾ ਤੁਸੀਂ ਨਾ ਲਿਓ ਜੀ, ਠੀਕ ਹੈ। ਆ ਲਓ, ਸਾਰੇ ਤੇ ਹੈਂਡ ਵਰਕ ਉਦਾਂ ਹੀ ਹੈ, ਕਲਰ ਦਾ ਫਰਕ ਹੈ ਬਸ। ਇਹਦੇ 'ਚ ਨਾ ਥੋੜਾ ਜਿਹਾ ਇੱਥੇ ਕੁ ਆ ਕੇ ਵਰਕ ਹੈ ਜਿਹੜਾ, ਉਹ ਇੰਨੇ ਕੁ ਥਾਂ ਦੇ ਵਿੱਚ ਵਰਕ ਉਧੜ ਗਿਆ, ਬਸ ਇਹਦੇ ਵਿੱਚੋਂ ਨਿਕਲ ਗਿਆ, ਠੀਕ ਹੈ ਜੀ। ਤੇ ਉਹ ਤੁਸੀਂ ਜੇ ਤੁਹਾਡਾ ਘੱਟ ਘੇਰੇ ਨਾਲ ਸਰਦਾ, ਮੈਂ ਦੱਸ ਦਿੰਦੀ ਹਾਂ ਘੇਰਾ ਕਿੰਨਾ ਹੈ। ਜੇ ਆਪਾਂ ਇਹਨੂੰ ਵਿੱਚ ਕਵਰ ਨਾ ਕਰੀਏ ਤਾਂ ਇਹ ਜਿਨ੍ਹਾਂ ਦਾ ਘੇਰਾ ਉਨੀ ਕੁ ਹੈਗਾ ਉਹਦਾ ਤਾਂ ਬਹੁਤ ਵਧੀਆ ਬਣ ਜਾਊਗਾ, ਠੀਕ ਹੈ ਜੀ। ਜੇ ਘੇਰਾ ਤੁਹਾਡਾ ਜ਼ਿਆਦਾ ਹੈ ਫਿਰ ਨਹੀਂ ਬਣਨਾ, ਤੁਸੀਂ ਤਾਂ ਲੈ ਸਕਦੇ ਹੋ ਜੇ ਘੱਟ ਘੇਰੇ ਵਾਲੇ ਹੋ। ਬੈਕ ਸਾਈਡ ਇਹ ਵਾਲੀ ਰਹੂਗੀ। ਤੇ ਇਹ ਵਾਲਾ ਸੂਟ ਆਪਾਂ ਹੋਰ ਵੀ ਲੈਸ ਤੇ ਦੇਵਾਂਗੇ ਬਾਰਾਂ ਸੌ ਪਚਾਨਵੇਂ ਚ। ਲਓ ਜੀ, ਅਗਲਾ ਸੂਟ ਦੇਖੋ। ਲਓ, ਇਹ ਹੈਗੀ ਹੈ ਸਲਵਾਰ। ਸਲਵਾਰ ਤੇ ਪੌਂਚੇ ਤੇ ਹੋਇਆ ਹੋਇਆ ਵਰਕ, ਔਰ ਇਹ ਸ਼ਿਮਰ ਜਾਰਜਟ ਕਹਿੰਦੇ ਆ ਜੀ ਇਸ ਸਟੱਫ ਨੂੰ, ਤੇ ਸ਼ਿਮਰ ਜਾਰਜਟ ਦੇ ਵਿੱਚ ਇਹ ਸਟੱਫ ਹੈਗਾ। ਸਲਵਾਰ ਤੇ ਬਲੂ ਕਲਰ ਦਾ ਵਰਕ ਹੈ। ਇਹ ਵਾਲਾ ਇਹਦੇ ਨਾਲ ਸ਼ਰਟ ਹੈ। ਆ ਲਓ, ਬਹੁਤ ਸੋਹਣਾ ਲੱਗਦਾ। ਟਾਈ ਐਂਡ ਡਾਈ ਦੇ ਵਿੱਚ ਇਸ ਤਰ੍ਹਾਂ ਬਾਰਡਰ ਤੇ ਇਹਦੇ ਟਾਈ ਐਂਡ ਡਾਈ ਪਈ ਹੋਈ ਹੈ। ਬਹੁਤ ਖੂਬਸੂਰਤ ਸ਼ਰਟ ਹੈਗਾ। ਇਹ ਸੂਟ ਦੇਵਾਂਗੇ ਜੀ ਤੁਹਾਨੂੰ ਅਸੀਂ ਚੌਦਾਂ ਸੌ ਪਚਾਨਵੇਂ ਚ ਵਿਦਆਊਟ ਦੁਪੱਟਾ। ਦੁਪੱਟਾ ਕਰਾਉਣਾ ਹੋਊਗਾ ਤਾਂ ਦੁਪੱਟੇ ਦੀ ਚਾਰਜੇਸ ਅਲੱਗ ਹੋਣਗੇ। ਇਹ ਵੀ ਬਹੁਤ ਸੋਹਣਾ ਸੂਟ ਹੈ। ਇਹ ਹੈਗਾ ਮੇਰੇ ਖਿਆਲ ਨਾਲ ਸਿੰਗਲ ਹੀ ਸੂਟ ਬਚਿਆ ਜੀ ਆਪਣੇ ਕੋਲ, ਇੱਕੋ ਹੀ ਪੀਸ ਹੈ। ਲਓ, ਯੈਲੋ ਲੈਮਨ ਜਿਹਾ ਸ਼ੇਡ ਹੈਗਾ ਇਹ, ਮਿੱਠਾ ਮਿੱਠਾ ਜਿਹਾ ਕਲਰ ਹੈਗਾ ਇਹ। ਆ ਲਓ, ਕਿਹੜਾ ਟੈਬੀ ਲਾਈਨਿੰਗ ਟਾਈਪ ਲੱਗ ਰਿਹਾ ਜੀ। ਇਹ ਟਾਈ ਐਂਡ ਡਾਈ the shirt ਹੈਗਾ। ਇਹ ਇਸ ਤਰ੍ਹਾਂ ਹੀ ਆਇਆ, ਆਪਾਂ ਕਰਾਈ ਨਹੀਂ ਹੋਈ ਟਾਈ ਐਂਡ ਡਾਈ, ਤੇ ਕੋਈ ਪ੍ਰੋਬਲਮ ਨਹੀਂ ਆਉਂਦੀ, ਜਿਵੇਂ ਮਰਜ਼ੀ ਪਾਓ ਧੋ। ਤੇ ਇਹ ਹੈਗੀ ਹੈ ਮਸਲੀਨ ਦੀ, ਥੋੜੀ ਥਿੱਕ ਵਾਲੀ ਮਸਲੀਨ ਹੁੰਦੀ ਹੈ ਜਿਹੜੀ, ਉਹ ਵਾਲੀ ਸਲਵਾਰ ਹੈਗੀ ਹੈ। ਠੀਕ ਹੈ ਜੀ। ਇਹ ਵਾਲਾ ਸੂਟ ਅਸੀਂ ਤੁਹਾਨੂੰ ਦੇ ਦਾਂਗੇ ਜੀ ਅੱਜ ਸਾਢੇ ਅੱਠ ਸੌ 'ਚ, ਫ੍ਰੀ ਸ਼ਿਪਿੰਗ। ਲਓ, ਅਗਲਾ ਹੈਗਾ, ਇਹ ਆਪਣੇ ਕੋਲ ਦੋ ਸੂਟ ਨੇ, ਤੇ ਇਹ ਔਰਗੈਂਜ਼ਾ, ਸੌਫਟ ਵਾਲਾ ਔਰਗੈਂਜ਼ਾ, ਆਹ ਵਾਲੇ ਇਸ ਤਰ੍ਹਾਂ ਕਰਕੇ ਸੌਫਟ ਵਾਲਾ ਔਰਗੈਂਜ਼ਾ, ਤੇ ਇਹਦੇ ਨੀਚੇ ਲਾਈਨਿੰਗ ਲਾ ਕੇ ਬਹੁਤ ਖੂਬਸੂਰਤ ਸੂਟ ਬਣਦੇ ਨੇ, ਡਿਜ਼ਾਈਨਿੰਗ ਕਰਕੇ ਬਣਦੇ ਨੇ। ਤੇ ਇਹ ਸੂਟ ਤੁਹਾਨੂੰ ਮਿਲ ਜੂਗਾ ਜੀ, ਇੱਕ ਸੂਟ ਹੈ ਜਿਹੜਾ ਉਹ ਸਾਢੇ ਸੱਤ ਸੌ ਦੇ ਵਿੱਚ ਮਿਲ ਜੂਗਾ। ਤੇ ਆਹ ਵਾਲਾ ਇਹ ਤਾਂ ਇਕੱਲਾ ਪੀਸ ਹੈ, ਮੈਨੂੰ ਲੱਗਦਾ ਤਾਂ ਪੀਸ ਹੀ ਹੈ, ਪੂਰਾ ਸੂਟ ਨਹੀਂ ਹੈਗਾ। ਦੇਖੋ, ਪੀਸ ਹੈ ਇਹ, ਇਕੱਲਾ ਪੀਸ ਕਿਵੇਂ ਹੈ? ਤਾਂ ਜਿਹੜੀ ਇਹ ਸ਼ਰਟ ਪੀਸ ਆ ਆਪਣੇ ਕੋਲੇ, ਦੋ ਮੀਟਰ ਦਾ ਪੀਸ ਹੋਊਗਾ। ਇਹ ਸ਼ਰਟ ਪੀਸ ਬਹੁਤ ਵਧੀਆ ਬਣ ਜਾਂਦਾ, ਕਿਉਂਕਿ ਇਹਦਾ ਪਨਾ ਡੇਢ ਗਜ ਬਣਾ ਹੁੰਦਾ ਤੇ ਫੋਲਡ ਹੋ ਕੇ ਸ਼ਰਟ ਬਣ ਜਾਂਦੀ ਹੈ। ਠੀਕ ਹੈ ਜੀ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਸੂਟ ਹੈਗਾ। ਇਹ ਪੀਸ ਜੇ ਤੁਸੀਂ ਲੈਣਾ ਹੋਊਗਾ, ਚਾਰ ਸੌ ਦੇ ਵਿੱਚ ਤੁਹਾਡੇ ਕੋਲ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਇਹ ਹੈਗੀ ਹੈ ਪਿਓਰ ਲਿਲਨ ਦੇ ਵਿੱਚ ਸੂਟ ਹੈਗਾ। ਸ਼ਰਟ ਦੇਖੋ ਤੁਸੀਂ ਕਿੰਨੀ ਪਿਆਰੀ ਹੈ ਇਹਦੀ, ਲਸ਼ ਲਸ਼ ਕਰਦਾ ਸੂਟ ਹੈ, ਸ਼ਾਈਨ ਕਰਦਾ ਬਹੁਤ ਜ਼ਿਆਦਾ। ਇਹ ਪਾਰਟੀ ਵੀਅਰ ਲੁੱਕ ਦਾ ਸੂਟ ਹੈ ਜੀ, ਬਹੁਤ ਸੋਹਣਾ ਲੱਗਦਾ ਇਹ। ਆ ਲਓ, ਸ਼ਾਈਨ ਬਹੁਤ ਜ਼ਿਆਦਾ ਇਹਦੇ ਵਿੱਚ। ਸਾਰੇ ਤੇ ਹੈਂਡ ਵਰਕ ਮਿਲੂਗਾ, ਜਿੰਨਾ ਵੀ ਫਰੰਟ ਦੇਖ ਰਹੇ ਹੋ ਸਾਰੇ ਤੇ ਹੈਂਡ ਵਰਕ ਹੈ। ਤੇ ਨਾਲ ਇਹਦੇ ਇਹ ਵਾਲੀ ਸਲਵਾਰ ਹੈਗੀ ਆ। ਸਲਵਾਰ ਹੈਗੀ ਕਾਟਨ ਦੇ ਵਿੱਚ, ਕਾਟਨ ਦੇ ਵਿੱਚ ਸਲਵਾਰ ਹੈ, ਤੇ ਪਿਓਰ ਲਿਲਨ ਦਾ ਹੀ ਨਾਲ ਦੁਪੱਟਾ ਆਊਗਾ। ਆ ਲਓ, ਜਿਵੇਂ ਆਪਾਂ ਸਾਈਡ ਤੇ ਰੱਖ ਲੈਂਦੇ ਆ, ਉਦਾਂ ਵੀ ਦੁਪੱਟਾ ਬਹੁਤ ਸੋਹਣਾ ਹੈਗਾ ਇਹ। ਤੇ ਇਸੇ ਤਰ੍ਹਾਂ ਹੀ ਇੱਕ ਪੱਲੇ ਤੇ ਫੇਰ ਤੁਹਾਨੂੰ ਇਹ ਫਲਾਵਰ ਮਿਲੂਗਾ, ਦੋ ਬਰਡਸ ਮਿਲਣਗੇ। ਠੀਕ ਹੈ ਜੀ। ਤੇ ਪ੍ਰਾਈਸ ਅੱਜ ਇਹਦੀ ਡਿਸਕਾਊਂਟ ਦੇ ਉੱਪਰ ਮਿਲੂਗੀ ਤੁਹਾਨੂੰ ਪੰਦਰਾਂ ਸੌ ਪਚਾਨਵੇਂ, ਸ਼ਿਪਿੰਗ ਫ੍ਰੀ।
ਲਓ ਜੀ, ਸਿੰਗਲ ਪੀਸ ਪੀਕੌਕ ਜਿਹਾ ਸ਼ੇਡ ਹੈ ਇਹ, ਤੇ ਮੈਂ ਤੁਹਾਨੂੰ ਨਾਪ ਦਿੰਨੀ ਆ ਇਹਦਾ ਲੈਂਥ, ਘੇਰਾ ਦੱਸ ਦਿੰਨੀ ਆ ਕਿੰਨਾ ਹੋਊਗਾ। ਵਰਕ ਵਾਲਾ ਸੂਟ ਹੈ, ਸੀਕੁਐਂਸ ਵਰਕ ਹੋਇਆ ਹੋਇਆ। ਸਾਢੇ ਬਾਈ ਘੇਰੇ ਦਾ ਸੂਟ ਬਣੂਗਾ ਜੀ ਇਹ। ਜੇ ਘੱਟ ਕਰਨਾ ਤਾਂ ਤੁਸੀਂ ਘੱਟ ਤੋਂ ਘੱਟ ਹੈ ਜਿਹੜਾ ਘੇਰਾ ਉਹ ਸਾਢੇ ਉੱਨੀ ਰੱਖ ਸਕਦੇ ਹੋ, ਠੀਕ ਹੈ। ਲੈਂਥ ਦੱਸ ਦਿੰਨੀ ਆ, ਲੈਂਥ ਇਹਦੀ ਹੈਗੀ ਹੈ ਜੀ ਸਾਢੇ ਤਰਤਾਲੀ ਚੁਤਾਲੀ, ਠੀਕ ਹੈ। ਲਓ ਦੁਬਾਰਾ ਦੇਖੋ ਇਹਨੂੰ ਸੂਟ ਨੂੰ, ਇਸ ਤਰ੍ਹਾਂ ਦੀ ਲੁੱਕ ਦਿੰਦਾ ਇਹ। ਨੈਕ ਦੇ ਉੱਪਰ ਵਰਕ ਹੈ ਔਰ ਘੇਰੇ ਤੇ ਵਰਕ ਹੈ। ਤੇ ਸਟੱਫ ਇਹਨੂੰ ਕਹਿੰਦੇ ਨੇ, ਆ ਲਓ, ਸਿਲਕੀ ਜਿਹਾ ਸਟੱਫ ਹੈਗਾ, ਥੋੜਾ ਜਿਹਾ ਲਾਈਨਿੰਗ ਲੱਗ ਕੇ ਬਣਨ ਵਾਲਾ, ਸੋਹਣਾ ਸਟੱਫ, ਕੁਛ ਨਹੀਂ ਹੁੰਦਾ ਇਹਨੂੰ ਤੇ ਬਹੁਤ ਵਧੀਆ ਰਹਿੰਦੇ ਆ ਇਹ ਸੂਟ ਇਸ ਤਰ੍ਹਾਂ ਦੇ। ਪੰਜ ਮੀਟਰ ਸਟੱਫ ਹੋਊਗਾ ਆਲ ਓਵਰ ਦੇ ਵਿੱਚ, ਤੇ ਦੁਪੱਟੇ ਤੇ ਫਿਰ ਤੁਹਾਨੂੰ ਵਰਕ ਮਿਲਣਾ ਨਾਲ, ਸੇਮ ਸਟੱਫ ਦਾ ਹੀ ਦੁਪੱਟਾ ਔਰ ਸਿਰ ਤੇ ਰਹਿ ਜਾਂਦਾ ਹੈ। ਚੌੜਾਈ ਪੂਰੀ ਹੈ, ਫੋਰ ਫੋਰ ਸਾਈਡ ਨਹੀਂ, ਸੌਰੀ, ਕੰਨੀਆਂ ਦੇ ਉੱਪਰ ਤੁਹਾਨੂੰ ਇਹ ਵਾਲਾ ਸੀਕੁਐਂਸ ਵਰਕ ਮਿਲੂਗਾ, ਕੱਟ ਵਰਕ ਵੀ ਮਿਲੂਗਾ ਨਾਲ, ਠੀਕ ਹੈ ਜੀ। ਲਓ, ਬਹੁਤ ਪਿਆਰਾ ਸੂਟ ਹੈ। ਇਹਦੀ price ਪਹਿਲਾਂ ਸੀਗੀ ਤੇਰਾਂ ਸੌ ਪੰਜਾਹ, ਅੱਜ ਤੁਹਾਨੂੰ ਸਾਢੇ ਗਿਆਰਾਂ ਸੌ ਦੇ ਵਿੱਚ ਮਿਲ ਰਿਹਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਬਹੁਤ ਪਿਆਰਾ ਸੂਟ ਹੈ ਜੀ, ਇਹਦੀ ਫਿਟਿੰਗ ਵੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ ਇਹ ਵਾਲੇ ਸੂਟ ਦੀ, ਤੇ ਸਟੱਫ ਬੜਾ ਸੋਹਣਾ ਹੈ ਇਹ। ਤੇ ਜਦੋਂ ਇਹਨੂੰ ਤੁਸੀਂ ਡਿਜ਼ਾਈਨਿੰਗ ਕਰਾ ਕੇ ਬਣਾਓਗੇ ਨਾ, ਫਿਰ ਦੇਖੋ ਸੂਟ ਇਹ ਰੂਹ ਨਿਕਲ ਜੂਗੀ ਸੂਟ ਦੀ। ਬਹੁਤ ਪਿਆਰਾ ਸਟੱਫ ਹੈਗਾ, ਚਾਹੇ ਇਹਨੂੰ ਬਿਨਾਂ ਲਾਈਨਿੰਗ ਤੋਂ ਬਣਾਓ, ਚਾਹੇ ਤੁਸੀਂ ਇਹਨੂੰ ਲਾਈਨਿੰਗ ਲਾ ਕੇ ਬਣਾਓ, ਇਹ ਤੁਹਾਡੀ ਮਰਜ਼ੀ ਹੈ। ਬਿਨਾਂ ਲਾਈਨਿੰਗ ਤੋਂ ਵੀ ਬਣਨ ਵਾਲਾ ਸਟੱਫ ਹੈਗਾ ਇਹ, ਤੇ ਸਟੱਫ ਬਹੁਤ ਸੋਹਣਾ ਹੈਗਾ। ਤੇ ਵੱਡੇ ਪਣੇ ਦਾ ਸੂਟ ਹੈ ਮੈਨੂੰ ਲੱਗਦਾ ਇਹ, ਹਾਂ, ਵੱਡੇ ਪਣੇ ਦਾ ਸੂਟ ਹੈ, ਚਾਰ ਮੀਟਰ ਆਊਗਾ ਜੀ ਤੁਹਾਡੇ ਕੋਲੇ, ਠੀਕ ਹੈ। ਤੇ ਅੱਜ ਇਹ ਸੂਟ ਮਿਲ ਰਿਹਾ ਤੁਹਾਨੂੰ ਸਾਢੇ ਸੱਤ ਸੌ ਦੇ ਵਿੱਚ, ਫ੍ਰੀ ਸ਼ਿਪਿੰਗ ਨਾਲ ਆ ਜਾਊਗਾ। ਸੂਟ ਬਣਾਇਓ ਤੁਸੀਂ ਇਹਦੀ ਡਿਜ਼ਾਈਨਿੰਗ ਕਰਾ ਕੇ, ਠੀਕ ਹੈ। ਜਿਓਮੈਟਰੀਕਲ ਜਿਹੇ ਪ੍ਰਿੰਟ ਬਹੁਤ ਸੋਹਣੇ ਲੱਗਦੇ ਹੁੰਦੇ ਨੇ। ਇਹ ਦੋ ਸੂਟ ਹੈਗੇ ਨੇ ਜੀ ਆਪਣੇ ਕੋਲੇ, ਠੀਕ ਹੈ।